ਸਤਿ ਸ੍ਰੀ ਅਕਾਲ ਦੋਸਤੋ, ਆਹ ਜਿਹੜੀ ਤੁਸੀਂ ਕੋਠੀ ਵੇਖ ਰਹੇ ਹੋ ਬਾਈ ਸੌ ਸਕੇਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਹੈ ਇਹ, ਤੇ ਵੀਰ ਦਾ ਤੇਰਾਂ ਤੋਂ ਚੌਦਾਂ ਲੱਖ ਰੁਪਏ ਖਰਚਾ ਆਇਆ ਇਸ ਤੇ ਹੁਣ ਤੱਕ। ਡਬਲ ਪੋਰਸ਼ਨ ਕੋਠੀ ਹੈ ਦੋਸਤੋ, ਅਕਲੀਆ ਤਲਵੰਡੀ ਪਿੰਡ ਵਿੱਚ ਬਣੀ ਹੋਈ ਹੈ ਇਹ। ਤੇ ਤੁਸੀਂ ਵੇਖ ਵੀ ਸਕਦੇ ਹੋ ਬਾਈ ਠੇਕੇਦਾਰ ਦਾ ਨੰਬਰ ਵੀ ਆਪਾਂ ਮੈਂਸ਼ਨ ਕਰਾਂਗੇ, ਜੇਕਰ ਕੋਈ ਗੱਲਬਾਤ ਕਰਨੀ ਹੋਵੇ ਤਾਂ ਉਹਨਾਂ ਤੋਂ ਰਾਏ ਲੈਣੀ ਹੋਵੇ ਉਹ ਵੀ ਲੈ ਸਕਦੇ ਹੋ। ਤੇ ਕੋਠੀ ਦੀ ਲੁੱਕ ਬਹੁਤ ਸੋਹਣੀ ਆ ਦੋਸਤੋ, ਕਲਾਸੀਕਲ ਲੁੱਕ ਹੈਗੀ, ਜਿਨ੍ਹਾਂ ਦਾ ਕਿ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਪਿੰਡਾਂ ਦੇ ਵਿੱਚ ਆਪਣੇ ਬਹੁਤ ਰਿਵਾਜ ਆ ਕੋਠੀਆਂ ਦਾ ਹੁਣ। ਆ ਵੇਖੋ ਦੋਸਤੋ, ਉੱਪਰ ਜ਼ਿਆਦਾ ਏਰੀਆ ਨਹੀਂ ਛੱਤਿਆ ਹੋਇਆ, ਉੱਪਰ ਇੱਕ ਬੈੱਡਰੂਮ ਬਣਾਇਆ ਹੋਇਆ ਤੇ ਨੀਚੇ ਦੋ ਬੈੱਡਰੂਮ, ਇੱਕ ਡਰਾਇੰਗ ਰੂਮ ਆ, ਇੱਕ ਕਿਚਨ ਹੈ। ਅੰਦਰੋਂ ਵਿਖਾਵਾਂਗੇ ਤੁਹਾਨੂੰ, ਆਜੋ ਦੋਸਤੋ। ਆਪਾਂ ਜ਼ਿਆਦਾਤਰ ਬਣਦੀਆਂ ਕੋਠੀਆਂ ਵਿਖਾਉਣੇ ਹੁੰਦੇ ਆ ਤਾਂ ਕਿ ਜਿਹੜੇ ਭਰਾ ਕੋਈ ਬਣਾ ਰਿਹਾ ਜਾਂ ਕਿਸੇ ਨੇ ਬਣਾਉਣੀ ਹੈ ਕੋਠੀ, ਕੋਈ ਆਈਡੀਆ ਹੋ ਜੇ ਥੋੜ੍ਹਾ ਬਹੁਤਾ। ਆ ਵੇਖੋ ਦੋਸਤੋ, ਫਰੰਟ ਤੇ ਬਰਾਂਡਾ ਰੱਖਿਆ ਹੋਇਆ ਬਾਈ ਨੇ, ਤੇ ਇਹ ਮੇਨ ਗੇਟ ਜਿੱਥੋਂ ਕਿ ਆਪਾਂ ਐਂਟਰ ਹੁੰਨੇ ਆ। ਆ ਵੇਖੋ, ਲੋਬੀ ਕਾਫੀ ਖੁੱਲੀ ਹੈ ਤੇ ਨੈਚੁਰਲ ਲਾਈਟ ਵਧੀਆ ਪੈਂਦੀ ਹੈ ਕੋਠੀ ਦੇ ਵਿੱਚ, ਕੋਈ ਹਨੇਰਾ ਨਹੀਂ ਹੈਗਾ ਗਾ। ਡਿਊਪਲੈਕਸ ਕੋਠੀ ਹੈਗੀ ਇਹ। ਆ ਵੇਖੋ, ਡਿਊਪਲੈਕਸ ਹੈ ਇਹ। ਇਦਾਂ ਦੀ ਜਗ੍ਹਾ ਰੱਖੀ ਹੁੰਦੀ ਹੈ ਪੌੜੀ ਕੋਲੇ ਜਿੱਥੇ ਕਿ ਗ੍ਰਿਲ ਲੱਗਦੀ ਹੈ। ਇਹ ਰਾਈਟ ਸਾਈਡ ਤੇ ਫਸਟ ਤੇ ਡਰਾਇੰਗ ਰੂਮ ਦੋਸਤੋ, ਵੱਡੀ ਵਿੰਡੋ, ਇੱਕ ਗੇਟ ਇਸ ਦਾ ਬਾਹਰ ਰੱਖਿਆ ਹੋਇਆ ਡਰਾਇੰਗ ਰੂਮ ਦਾ, ਤਾਂ ਕਿ ਕੋਈ ਆਉਣ ਜਾਣ ਵਾਲਾ ਸਿੱਧਾ ਐਂਟਰ ਵੀ ਹੋ ਸਕੇ, ਮੇਨ ਗੇਟ ਹੀ ਨਾ ਜਾਣਾ ਪਵੇ। ਤੇ ਡਰਾਇੰਗ ਰੂਮ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਆ ਆਹ, ਇਸ ਦੇ ਨਾਲ ਵਾਸ਼ਰੂਮ ਅਟੈਚ ਆ ਦੋਸਤੋ। ਆ ਵੇਖੋ, ਇਸ ਵਾਸ਼ਰੂਮ ਦਾ ਇੱਕ ਗੇਟ ਲੋਬੀ ਦੇ ਵਿੱਚ ਰੱਖਿਆ ਹੋਇਆ, ਵਿਚਾਲੇ ਇੱਕ ਗ੍ਰਿਲ ਲੱਗੀ ਹੋਈ ਹੈ ਤਾਂ ਕਿ ਮਤਲਬ ਚੁਗਾਠ ਲਾਈ ਹੋਈ ਹੈ ਤਾਂ ਕਿ ਜੇਕਰ ਗੇਟ ਬੰਦ ਕਰਨਾ ਹੋਵੇ ਤਾਂ ਕਰ ਸਕਦੇ ਹਾਂ ਇੱਧਰੋਂ ਉੱਧਰੋਂ। ਆ ਵੇਖੋ, ਇਸ ਦਾ ਇੱਕ ਗੇਟ ਲੋਬੀ 'ਚ ਹੈ ਤੇ ਇੱਕ ਬੈੱਡਰੂਮ ਦੇ ਨਾਲ ਅਟੈਚ ਹੈ। ਬੈੱਡਰੂਮ ਬਾਰਾਂ ਬਾਏ ਤੇਰਾਂ ਦਾ ਹੈ।
ਪਰ ਏਰੀਆ ਥੋੜਾ ਹੀ ਹੈ।
ਇੱਧਰ ਦੋਸਤੋ ਬਰਾਂਡੇ ਦੇ ਨਾਲ ਫਰੰਟ ਤੇ ਕਿਚਨ ਆ ਗਿਆ। ਆ ਵੇਖੋ, ਕਿਚਨ ਹੈ ਜਿਸ ਦੇ ਵਿੱਚ ਇੱਕ ਫਰੰਟ ਤੇ ਵਿੰਡੋ ਲੱਗੀ ਹੋਈ ਹੈ ਬਰਾਂਡੇ ਦੇ ਵਿੱਚ, ਜੋ ਕਿ ਸਾਹਮਣੇ ਗੇਟ ਵਗੈਰਾ ਦਿਸਦਾ ਰਹਿੰਦਾ। ਤੇ ਇਸ ਦਾ ਇੱਕ ਦਰਵਾਜ਼ਾ ਅੰਦਰ ਪਿੱਛੇ ਵਿਹੜੇ 'ਚ ਹੈ, ਜਿੱਥੇ ਕਿ ਆਰਜੀ ਰਸੋਈ ਬਣਨੀ ਹੈ ਤੇ ਉਹਦੇ ਨਾਲ ਚੁੱਲ੍ਹੇ ਚੌਂਕੇ ਨਾਲ ਅਟੈਚ ਹੁੰਦਾ। ਆ ਵੇਖੋ, ਇਸ ਦੇ ਨਾਲ ਹੀ ਇੱਕ ਛੋਟਾ ਪੂਜਾ ਰੂਮ ਬੈਕ ਸਾਈਡ ਤੇ, ਤੇ ਉਸ ਦੇ ਨਾਲ ਇੱਕ ਬੈੱਡਰੂਮ ਆ ਦੋਸਤੋ। ਇੱਕ ਬੈੱਡਰੂਮ ਉਧਰ ਡਰਾਇੰਗ ਰੂਮ ਦੇ ਨਾਲ ਆ ਗਿਆ ਤੇ ਇੱਕ ਬੈੱਡਰੂਮ ਇੱਧਰ ਕਿਚਨ ਦੇ ਨਾਲ ਆ ਗਿਆ, ਜਿਸ ਦੇ ਵਿੱਚ ਇੱਕ ਛੋਟਾ ਸਟੋਰ ਬਣਾਇਆ ਹੋਇਆ ਸੀ ਜਿੱਥੇ ਕਿ ਸਲੈਬ ਪਾਈ ਆ। ਇਸ ਰੂਮ ਨੂੰ ਆਪਾਂ ਬੈੱਡਰੂਮ ਦੇ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ ਤੇ ਸਟੋਰ ਦੇ ਤੌਰ ਤੇ ਸਾਰੇ ਨੂੰ ਵੀ ਯੂਜ਼ ਕਰ ਸਕਦੇ ਹਾਂ, ਉਹ ਆਪਣੀ ਆਪਸ਼ਨ ਹੁੰਦੀ ਹੈ। ਆ ਵੇਖੋ, ਇੱਥੋਂ ਪੌੜੀ ਚੜਾਈ ਹੋਈ ਹੈ ਤੇ ਉੱਪਰੋਂ ਵੀ ਵਿਖਾ ਦਿੰਨੇ ਆ।
ਉੱਪਰ ਲੋਬੀ, ਇੱਥੇ ਗ੍ਰਿਲ ਲੱਗ ਜਾਣੀ ਹੈ। ਗ੍ਰਿਲ ਦੇ ਉੱਪਰ ਇੱਕ ਦੋ ਮੰਜਿਆਂ ਦੀ ਜਗ੍ਹਾ ਹੈਗੀ ਹੈਗੀ ਵਧੀਆ। ਤੇ ਉੱਪਰ ਆ ਇੱਕ ਬੈੱਡਰੂਮ ਆ ਦੋਸਤੋ, ਰਾਈਟ ਸਾਈਡ ਤੇ, ਲੈਫਟ ਸਾਈਡ ਤੇ ਸੌਰੀ, ਨਾਲ ਹੀ ਪੌੜੀ ਤੇ ਚੜ੍ਹਨ ਸਾਰ ਲੈਫਟ ਸਾਈਡ ਤੇ ਇੱਕ ਬੈੱਡਰੂਮ ਆ, ਜਿੱਥੇ ਕਿ ਇੱਕ ਵਾਸ਼ਰੂਮ ਵੀ ਅਟੈਚ ਹੈ, ਡਰੈਸਿੰਗ ਰੂਮ ਤੇ ਵਾਸ਼ਰੂਮ। ਆ ਵੇਖੋ, ਇਸ ਦਾ ਇੱਕ ਛੋਟਾ ਗੇਟ ਬਾਹਰ ਬਾਲਕੋਨੀ 'ਚ ਰੱਖਿਆ ਹੋਇਆ ਉੱਪਰ ਖੁੱਲ੍ਹੀ ਜਗ੍ਹਾ ਤੇ, ਤਾਂ ਕਿ ਹਵਾ ਵਗੈਰਾ ਕ੍ਰਾਸ ਹੁੰਦੀ ਰਹੇ। ਔਖਾ ਹੋ ਜਾਂਦਾ ਕਈ ਵਾਰ, ਲਾਈਟ ਵਗੈਰਾ ਨਹੀਂ ਹੁੰਦੀ ਹੈਗੀ ਜਾਂ ਕਿਵੇਂ ਵੀ ਲਾ ਲਓ, ਗੇਟ ਖੋਲ੍ਹਾ ਖੋਲ੍ਹ ਕੇ ਬੈਠ ਸਕਦੇ ਹਾਂ ਆਪਾਂ। ਤੇ ਇੱਧਰ ਦੂਸਰੇ ਪਾਸੇ ਬਾਲਕੋਨੀ ਆ ਗਈ ਦੋਸਤੋ। ਬਾਹਰੋਂ ਸੈਕੰਡ ਪੋਰਸ਼ਨ ਦੀ ਲੁੱਕ ਵੀ ਵਿਖਾਵਾਂਗੇ ਤੁਹਾਨੂੰ। ਆ ਵੇਖੋ, ਇਹ ਫਰੰਟ ਤੇ ਕੋਠੀ ਦੇ ਬਾਲਕੋਨੀ ਆ ਇਹ। ਆ ਵੇਖੋ ਲੁੱਕ ਸੈਕੰਡ ਪੋਰਸ਼ਨ ਦੀ, ਉਵੇਂ ਗੁਲਾਈ ਦਿੱਤੀ ਹੋਈ ਹੈ ਨੀਚੇ ਵਾਂਗੂ ਬਰਾਂਡਿਆਂ ਨੂੰ। ਇਸੇ ਨਾਲ ਹੀ ਕਲਾਸੀਕਲ ਲੁੱਕ ਦਿਸਦੀ ਹੈ ਦੋਸਤੋ। ਤੇ ਇਹ ਬੈਕ ਸਾਈਡ ਹੈਗੀ ਕੋਠੀ ਦੇ, ਜਿੱਥੇ ਕਿ ਓਪਨ ਜਗ੍ਹਾ ਹੈਗੀ ਤੇ ਉੱਤੋਂ ਦੀ ਘੁੰਮ ਕੇ ਇਧਰ ਦੀ ਪੌੜੀਆਂ ਚੜਾਈਆਂ ਹੋਈਆਂ, ਉੱਪਰੋਂ ਵੀ ਵਿਖਾ ਦਿੰਨੇ ਆ। ਉੱਪਰ ਸਿਰਫ ਸਲੈਬ ਪਾਈ ਹੋਈ ਟੈਂਕੀ ਵਾਸਤੇ, ਤਾਂ ਜੋ ਟੈਂਕੀ ਖਰਾਬ ਨਾ ਹੋਵੇ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜਰੂਰ ਜਰੂਰ ਕਰਿਓ, Punjab Pb ਇਕੱਤੀ। ਆਪਾਂ ਹਰ ਰੋਜ਼ ਨਵੀਂ ਕੋਠੀ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਤਾਂ ਕਿ ਕਿਸੇ ਭਰਾ ਨੂੰ ਕੋਈ ਆਈਡੀਆ ਹੋ ਸਕੇ। ਧੰਨਵਾਦ ਦੋਸਤੋ। ਆ ਵੇਖ ਸਕਦੇ ਹੋ ਉੱਪਰੋਂ।